ਅਸੀਂ ਦੇਖਦੇ ਹਾਂ ਕਿ ਕਈ ਘਰਾਂ ਦੇ ਵਿੱਚ ਮਹਿਲਾਵਾਂ ਪੀੜਤ ਹੋ ਜਾਂਦੀਆਂ ਨੇ ਜਾਂ ਫਿਰ ਛੋਟੇ-ਛੋਟੇ ਬੱਚਿਆਂ ਨੂੰ ਕਿਸੇ ਪ੍ਰਕਾਰ ਦੀ ਕੋਈ ਸਮੱਸਿਆ ਹੁੰਦੀ ਹੈ, ਵਾਇਲੈਂਸ ਹੁੰਦੀ ਹੈ, ਤਾਂ ਉਸ ਤੋਂ ਬਾਅਦ ਸਰਕਾਰ ਉਸ ਦੀ ਮਦਦ ਤਾਂ ਕਰਦੀ ਹੈ, ਲੇਕਿਨ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਕਿੱਥੋਂ ਮਦਦ ਲੈਣੀ ਹੈ ਤੇ ਕਿਸ ਤਰ੍ਹਾਂ ਮਦਦ ਲੈਣੀ ਹੈ। ਸਰਕਾਰ ਦੇ ਵੱਲੋਂ ਸਖੀ ਵਨ ਸਟਾਪ ਸੈਂਟਰ ਵੀ ਚਲਾਏ ਜਾ ਰਹੇ ਹੈ। ਇਸ ਵਕਤ ਅਸੀਂ ਰੂਪਨਗਰ ਦੇ ਸਖੀ ਵਨ ਸਟਾਪ ਸੈਂਟਰ ਦੇ ਵਿੱਚ ਮੌਜੂਦ ਹਾਂ। ਇਹੋ ਜਿਹੇ ਸੈਂਟਰਾਂ ਦੇ ਵਿੱਚ ਪੀੜਤ ਮਹਿਲਾਵਾਂ ਨੂੰ ਕਈ ਪ੍ਰਕਾਰ ਦੀਆਂ ਸੁਵਿਧਾਵਾਂ ਦਿੱਤੀਆਂ ਜਾਂਦੀਆਂ ਨੇ। ਵਾਇਲੈਂਸ ਜਾਂ ਕਿਸੇ ਹੋਰ ਤਰੀਕੇ ਦੇ ਨਾਲ ਪੀੜਤ ਮਹਿਲਾਵਾਂ ਨੇ ਤਾਂ ਉਹਨਾਂ ਨੂੰ ਕੀ ਕੀ ਕੁਝ ਸੁਵਿਧਾਵਾਂ ਦਿੱਤੀਆਂ ਜਾਂਦੀਆਂ। ਇੱਥੇ ਬੋਰਡ ਲੱਗਿਆ ਹੋਇਆ ਹੈ, ਕਹਿੰਦੇ ਨੇ ਕਿ ਐਮਰਜੈਂਸੀ ਸੇਵਾਵਾਂ ਦਿੱਤੀਆਂ ਜਾਂਦੀਆਂ ਹੈ। ਤਾਂ ਉਸ ਤੋਂ ਬਾਅਦ ਪੁਲਿਸ ਸਹਾਇਤਾ ਜੇਕਰ ਚਾਹੀਦੀ ਕਿਸੇ ਪੀੜਤ ਨੂੰ, ਖਾਸ ਕਰਕੇ ਆਪਾਂ ਗੱਲ ਕਰ ਰਹੇ ਹਾਂ ਮਹਿਲਾਵਾਂ ਦੀ ਅਤੇ 12 ਸਾਲ ਤੋਂ ਛੋਟੀ ਉਮਰ ਦੇ ਬੱਚਿਆਂ ਦੀ, ਲੜਕਿਆਂ ਦੀ, ਤਾਂ ਡਾਕਟਰੀ ਸਹਾਇਤਾ ਵੀ ਦਿੱਤੀ ਜਾਂਦੀ ਹੈ। ਜੇਕਰ ਘਰੇਲੂ ਹਿੰਸਾ ਹੋ ਜਾਵੇ, ਸਪੋਜ਼ ਕਰ ਲਓ ਕਿਸੇ ਦੇ ਸੱਟ ਚੋਟ ਲੱਗਦੀ ਹੈ, ਤਾਂ ਇਮੀਡੀਏਟ ਉਹ ਇੱਥੇ ਸੰਪਰਕ ਕਰਦਾ ਤਾਂ ਉਸ ਨੂੰ ਡਾਕਟਰੀ ਸਹਾਇਤਾ ਦਿੱਤੀ ਜਾਂਦੀ ਹੈ। ਮਨੋ ਸਮਾਜਿਕ ਸਲਾਹ, ਕਾਉਂਸਲਿੰਗ, ਸਾਈਕੋਲੋਜੀਕਲੀ ਉਸ ਦੇ ਦਿਮਾਗ ਤੇ ਕਿ ਬੱਚੇ ਦੇ ਜਾਂ ਮਹਿਲਾ ਦੇ ਕਿਸ ਤਰ੍ਹਾਂ ਦਾ ਪ੍ਰਭਾਵ ਪੈਂਦਾ ਹੈ, ਤਾਂ ਉਸ ਤੋਂ ਬਾਅਦ ਉਸ ਦੀ ਕਾਉਂਸਲਿੰਗ ਕਰਦੇ ਨੇ। ਇੱਥੇ ਸਪੈਸ਼ਲਿਸਟ ਹੁੰਦੇ ਨੇ ਜੋ ਤੁਹਾਡੇ ਮਨ ਦੀ ਅਵਸਥਾ ਨੂੰ ਜਾਣ ਕੇ ਉਸ ਦੀ ਕਾਉਂਸਲਿੰਗ ਕੀਤੀ ਜਾਂਦੀ ਹੈ। ਕਾਨੂੰਨੀ ਸਲਾਹ ਅਤੇ ਸਹਾਇਤਾ ਜੇਕਰ ਜ਼ਰੂਰਤ ਹੋਵੇ, ਉਸ ਪੀੜਤ ਇੱਥੇ ਪਹੁੰਚਦਾ ਤੇ ਜ਼ਰੂਰਤ ਹੈ ਉਸ ਨੂੰ ਕਾਨੂੰਨੀ ਸਹਾਇਤਾ ਵੀ ਦੇਣੀ ਹੈ। ਸਪੋਜ਼ ਕਰ ਲਓ ਕੋਈ ਕੋਰਟ ਦੇ ਵਿੱਚ ਕੋਈ ਕੇਸ ਕਰਨਾ ਪੈ ਜਾਵੇ ਜਾਂ ਫਿਰ ਉਸ ਦੀ ਕਿਸ ਤਰ੍ਹਾਂ ਦੀ ਕਾਨੂੰਨੀ ਸਹਾਇਤਾ ਕੀਤੀ ਜਾਂਦੀ ਹੈ, ਉਸ ਦੇ ਵਿੱਚ ਮਦਦ ਕਰਦੇ ਨੇ। ਵੀਡੀਓ ਕਾਨਫਰੈਂਸਿੰਗ ਵੀ ਹੋਈ ਹੈ। ਇੱਥੇ ਸਾਰਾ ਪ੍ਰਬੰਧ ਹੈਗਾ ਕਿ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਉਸ ਦਾ ਸੰਪਰਕ ਕਰਵਾਇਆ ਜਾਂਦਾ ਹੈ। ਕਿਤੇ ਜਾਣ ਦੀ ਜ਼ਰੂਰਤ ਨਹੀਂ, ਇੱਕੋ ਹੀ ਵਨ ਸਟਾਪ ਸੈਂਟਰ ਹੈ। ਇੱਥੇ ਪੀੜਤ ਪਹੁੰਚੇਗਾ, ਪੀੜਤ ਮਹਿਲਾ ਪਹੁੰਚੇਗੀ ਤਾਂ ਉਸ ਨੂੰ ਕਈ ਪ੍ਰਕਾਰ ਦੀਆਂ ਸੁਵਿਧਾਵਾਂ, ਅਸਥਾਈ ਆਸਰਾ ਜੇਕਰ ਜ਼ਰੂਰਤ ਪੈ ਜਾਵੇ ਤਾਂ 5 ਦਿਨਾਂ ਤੱਕ ਉਸ ਨੂੰ ਇੱਥੇ ਰੱਖਿਆ ਜਾਂਦਾ ਹੈ। ਖਾਣ ਪੀਣ ਦੀ ਵਿਵਸਥਾ ਸਰਕਾਰ ਦੇ ਵੱਲੋਂ ਕੀਤੀ ਗਈ ਹੈ ਅਤੇ ਉਸ ਤੋਂ ਬਾਅਦ ਜੇਕਰ ਫਿਰ ਵੀ ਜ਼ਰੂਰਤ ਹੈ ਤਾਂ ਉਸ ਨੂੰ ਕਿਤੇ ਹੋਰ ਜੇਕਰ ਸ਼ਿਫਟ ਕਰਨਾ ਤਾਂ ਉਹ ਵੀ ਸ਼ਿਫਟ ਕੀਤਾ ਜਾਂਦਾ ਹੈ। ਇਸ ਵਕਤ ਡਿਪਟੀ ਕਮਿਸ਼ਨਰ ਮੈਡਮ ਅੰਦਰ ਪਹੁੰਚ ਚੁੱਕੇ ਨੇ, ਉਹਨਾਂ ਨਾਲ ਆਪਾਂ ਗੱਲਬਾਤ ਵੀ ਕਰਦੇ ਹਾਂ ਕਿ ਆਖਰ ਕਿਹੋ ਜਿਹੀ ਸੁਵਿਧਾਵਾਂ ਦਿੱਤੀ ਜਾ ਰਹੀਆਂ ਤੇ ਕੀ ਕੁਝ ਖਾਸ ਹੈਗਾ ਇਸ ਸਖੀ ਵਨ ਸਟਾਪ ਸੈਂਟਰ ਦੇ ਵਿੱਚ।
ਆ ਵਨ ਸਟਾਪ ਸੈਂਟਰ ਦਾ ਮੇਨ ਪਰਪਸ ਹੈ ਜੋ ਸਖੀ ਅਸੀਂ ਕਰਕੇ ਚਲਾਉਂਦੇ ਹਾਂ ਕਿ ਜੀ ਇੱਕ ਹੀ ਛੱਤ ਦੇ ਥੱਲੇ ਵਿਮਨ ਰਿਲੇਟਡ ਜਿਹੜੇ ਇਸ਼ੂਜ਼ ਹੈਗੇ, ਜਿਹੜਾ ਅਸੀਂ ਵਲਨਰੇਬਲ ਸੈਕਸ਼ਨ ਕਹਿੰਦੇ ਹਾਂ, ਕਿ ਉਹਨਾਂ ਵਾਸਤੇ ਸਾਰੀ ਸੁਵਿਧਾਵਾਂ ਇੱਥੇ ਦਿੱਤੀ ਜਾਣ। ਤਾਂ ਇੱਥੇ ਸ਼ੈਲਟਰ ਤੋਂ ਲੈ ਕੇ ਮੈਡੀਕਲ ਫੈਸਿਲਿਟੀਜ਼, ਕਿ ਮੈਡੀਕਲ ਕਰਾਉਣਾ ਹੈਗਾ, ਨਾਲ ਹੀ ਨਾਲ ਜਿਹੜੀ ਆਪਣੀ ਡਾਲਸਾ ਲੀਗਲ ਫੈਸਿਲਿਟੀਜ਼ ਹੋ ਗਈ, ਪੁਲਿਸ ਕੰਪਲੇਂਟਸ ਹੈਗੀ, ਉਹ ਸਾਰੀਆਂ ਹੋ ਗਈਆਂ। ਅਸੀਂ ਰਾਸ਼ਨ ਵੀ ਦਿੰਦੇ ਹਾਂ ਉਹਨਾਂ ਦੇ ਸਕਿੱਲ ਐਨਹੈਂਸਮੈਂਟ ਵਾਸਤੇ, ਜਿਨ੍ਹਾਂ ਦੇ ਬੱਚੇ ਹੈਗੇ ਉਹਨਾਂ ਦੇ ਬੱਚਿਆਂ ਵਾਸਤੇ ਸਪਾਂਸਰਸ਼ਿਪ ਚਾਈਲਡ ਪ੍ਰੋਟੈਕਸ਼ਨ ਦੇ ਅੰਡਰ ਉਹਨਾਂ ਨੂੰ ਵੀ ਕਵਰ ਕਰਦੇ ਹਾਂ। ਤਾਂ ਸਾਡਾ ਮੇਨ ਏਮ ਇਹ ਹੈਗਾ ਕਿ ਇੱਥੇ ਤੁਸੀਂ ਦੇਖ ਵੀ ਸਕਦੇ ਹੋ ਕਿ ਜੀ ਸ਼ੈਲਟਰ 5 ਦਿਨਾਂ ਤੱਕ ਅਸੀਂ ਦੇ ਸਕਦੇ ਹਾਂ। ਉਸ ਤੋਂ ਬਾਅਦ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਜੇ ਉਹਨਾਂ ਨੂੰ ਇੰਡੀਪੈਂਡੈਂਟ ਐਮਪਾਵਰ ਕਰਕੇ ਕਿਤੇ ਨਾ ਕਿਤੇ ਕਿਸੇ ਐਮਪਲੋਇਮੈਂਟ 'ਤੇ ਲਗਾਈਏ। ਇਸ ਵਾਸਤੇ ਅਸੀਂ ਇੱਕ ਜ਼ਿਲ੍ਹੇ 'ਚ ਵੈਬਸਾਈਟ ਵੀ ਚਲਾ ਰਹੇ ਹਾਂ, ਐਪ ਵੀ ਹੈਗੀ, ਜਿਹਦਾ ਹੁਣ ਸੈਕਿੰਡ ਫੇਜ਼ ਲਾਂਚ ਕੀਤਾ ਹੈਗਾ, ਕਿਉਂਕਿ ਤੁਸੀਂ ਇਹ ਦੇਖੋਗੇ ਅਮੂਮਨ ਜਿਨ੍ਹਾਂ ਨੂੰ domestic vilance ਜਾਂ ਇੱਦਾਂ ਦਾ ਇਸ਼ੂ ਆਉਂਦਾ ਹੈਗਾ, ਉਹ ਘਰੋਂ ਬਾਹਰ ਨਹੀਂ ਨਿਕਲਦੀਆਂ।
ਤਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜੀ ਘਰ ਬਹਿ ਕੇ ਹੀ ਬੰਦਾ ਕੰਪਲੇਂਟ ਵੀ ਕਰ ਸਕਣ, ਉਹਨੂੰ ਧੱਕੇ ਨਾ ਖਾਣੇ ਪੈਣ ਕਿ ਜੀ ਉਹ ਜੇ ਇੱਥੇ ਆਏ ਤਾਂ ਇਸ ਤੋਂ ਬਾਅਦ ਪੁਲਿਸ ਦੇ ਕੋਲ ਜਾਣਾ ਪੈ ਰਿਹਾ ਹੈਗਾ, ਫਿਰ ਲੀਗਲ ਬੈਟਲ ਵਾਸਤੇ। ਤਾਂ ਸਾਰੀ ਸਾਡੀ ਕੋਸ਼ਿਸ਼ ਹੈਗੀ ਕਿ ਵੀਡੀਓ ਕਾਨਫਰੈਂਸਿੰਗ ਦਾ ਅਸੀਂ ਫੀਚਰ ਦਿੱਤਾ ਹੈਗਾ ਕਿ ਇੱਥੇ ਹੀ ਬਹਿ ਕੇ ਉਹਨਾਂ ਦੀ ਪੁਲਿਸ ਨਾਲ ਵੀ ਰਾਬਤਾ, ਉਸ ਤੋਂ ਬਾਅਦ ਡਾਲਸਾ ਲੀਗਲ ਏਡ ਫ੍ਰੀ ਉਹਨਾਂ ਨੂੰ ਕਰਾ ਕੇ ਜੋ ਵੀ ਉਹਨਾਂ ਨੂੰ ਲੀਗਲ ਸਹਾਇਤਾ ਚਾਹੀਦੀ ਉਹ ਦਿੰਦੇ ਆ। ਐਮਪਲੋਇਮੈਂਟ ਬਿਊਰੋ ਤੇ ਸਕਿੱਲ ਦਾ ਵੀ ਕਨੈਕਟ ਦਿੱਤਾ ਹੈਗਾ ਕਿ ਕਿਉਂਕਿ ਅਮੂਮਨ ਦੇਖਿਆ ਜਾਂਦਾ ਹੈਗਾ ਕਿ ਉਹ ਵਾਪਿਸ ਚਲੇ ਜਾਂਦੀਆਂ ਹੈਗੀਆਂ ਉਸੀ ਸਾਈਕਲ ਵਿੱਚ, ਕਿਉਂਕਿ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਉਹ ਨਹੀਂ ਹੁੰਦੀਆਂ ਹੈਗੀਆਂ। ਤਾਂ ਉਹਨਾਂ ਦੇ ਸਕਿੱਲ ਐਨਹਾਂਸਮੈਂਟ ਦਾ ਅਸੀਂ ਉਪਰਾਲਾ ਕਰ ਰਹੇ ਹਾਂ ਕਿ ਕਿਤੇ ਨਾ ਕਿਤੇ ਉਹਨਾਂ ਨੂੰ ਸਕਿੱਲ ਦਿਲਾ ਕੇ ਅਸੀਂ ਰੋਜ਼ਗਾਰ ਮੁਹੱਈਆ ਕਰਾਈਏ। ਤੇ ਜਿਹੜੇ ਉਹਨਾਂ ਦੇ ਬੱਚੇ ਹੈ, ਕਿਉਂਕਿ ਦੇਖੋ ਜਦੋਂ ਪਹਿਲੀ ਵਾਰ ਉਹ ਬਾਹਰ ਆਈ ਹੈਗੀ ਤਾਂ ਬੱਚੇ ਦੀ ਰਿਸਪੌਂਸਿਬਿਲਿਟੀ ਇੱਕ ਇਨਸਾਨ ਘਬਰਾ ਵੀ ਜਾਂਦਾ ਹੈਗਾ, ਤਾਂ ਉਹਨਾਂ ਦੀ ਸਪਾਂਸਰਸ਼ਿਪ ਤੋਂ ਲੈ ਕੇ ਐਜੂਕੇਸ਼ਨ ਅਸੀਂ ਸਾਰਾ ਕੁਝ ਦੇਖਦੇ ਹਾਂ। ਇਹਦੇ ਕੁਝ ਉਦਾਹਰਨ ਵੀ ਹੈਗੇ, ਜਿੱਦਾਂ ਅਸੀਂ DAC 'ਚ ਨੇਕੀ ਕੀ ਦੀਵਾਰ ਸ਼ੁਰੂ ਕੀਤੀ ਸੀਗੀ, ਉੱਥੇ ਉਹਨਾਂ ਨੂੰ ਸਰਕੂਲੇਸ਼ਨ ਵਿੱਚ ਐਮਪਲੋਇਮੈਂਟ, ਇੱਕ ਕੈਂਟੀਨ ਚਲਾਉਂਦੇ ਹਾਂ, ਉੱਥੇ ਉਹਨਾਂ ਨੂੰ ਐਮਪਲੋਇਮੈਂਟ ਰੋਜ਼ਗਾਰ ਅਸੀਂ ਮੁਹੱਈਆ ਕਰਾਉਂਦੇ ਹਾਂ ਤਾਂ ਕਿ ਉਹ ਆਪਣੇ ਨਾਲ ਵਾਲੀ ਔਰਤਾਂ ਨੂੰ ਦੇਖ ਕਰ ਵੀ ਮੋਟੀਵੇਟ ਵੀ ਹੋਣ ਤੇ ਅੱਗੇ ਵਧਣ ਦਾ ਉਹਨਾਂ ਦੇ ਵਿੱਚ ਇੱਕ ਵਿਸ਼ਵਾਸ ਵੀ ਜਾਗੇ।
ਸੋ ਅਸੀਂ ਵੇਖਿਆ ਕਿ ਕਿਸ ਤਰ੍ਹਾਂ ਇਸ ਸਖੀ ਵਨ ਸਟਾਪ ਸੈਂਟਰ ਦੇ ਵਿੱਚ ਸੁਵਿਧਾਵਾਂ ਦਿੱਤੀਆਂ ਹੋਈਆਂ ਨੇ, ਕਿਸ ਤਰ੍ਹਾਂ ਕਿਸ ਤਰ੍ਹਾਂ ਤੁਸੀਂ ਸੰਪਰਕ ਕਰ ਸਕਦੇ ਹੋ। ਡਰਨ ਦੀ ਜ਼ਰੂਰਤ ਨਹੀਂ, ਝਿਜਕਣ ਦੀ ਜ਼ਰੂਰਤ ਨਹੀਂ। ਜੇਕਰ ਤੁਸੀਂ ਪੀੜਤ ਹੋ ਘਰੇਲੂ ਹਿੰਸਾ ਤੋਂ ਜਾਂ ਕਿਸੇ ਪ੍ਰਕਾਰ ਦਾ ਵਾਇਲੈਂਸ ਤੋਂ ਤੁਸੀਂ ਪੀੜਤ ਹੋ, ਤਾਂ ਸਖੀ ਵਨ ਸਟਾਪ ਸੈਂਟਰ ਦੇ ਵਿੱਚ ਸੰਪਰਕ ਕਰ ਸਕਦੇ ਹੋ। ਤੁਹਾਨੂੰ ਸਾਰੀਆਂ ਸੁਵਿਧਾਵਾਂ ਇੱਕੋ ਹੀ ਸੈਂਟਰ ਦੇ ਉੱਪਰ ਸਰਕਾਰ ਦੇ ਵੱਲੋਂ ਮੁਹੱਈਆ ਕਰਵਾਈ ਜਾ ਰਹੀਆਂ ਨੇ। ਸੋ ਤੁਸੀਂ ਬਣੇ ਰਹੋ ਲਗਾਤਾਰ BAI G PUNJABI ਦੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ ਜੀ।